ਵਿਆਹ ਵਿੱਚ ਜਦੋਂ ਇੱਕ ਮੁੰਡਾ ਆ ਕੇ ਇੱਕ ਵਿਆਹ ਵਾਲੀ ਕੁੜੀ ਨੂੰ ਨੰਬਰ ਦੇਣ ਲੱਗਦਾ ਹੈ ਅਤੇ ਜਦੋਂ ਵਿਆਹ ਵਾਲੇ ਮੁੰਡੇ ਨੂੰ ਪਤਾ ਲੱਗਦਾ ਹੈ, ਤੇ ਫਿਰ ਤੁਸੀਂ ਉਸ ਮੁੰਡੇ ਦਾ ਹਾਲ ਦੇਖੋ ਕੀ ਕਰਦੇ ਨੇ। ਵਿਆਹ ਵਾਲਾ ਮੁੰਡਾ ਅਤੇ ਉਸ ਦੇ ਸਾਥੀ ਜੋ ਬਰਾਤੀ ਨੇ, ਉਸ ਦਾ ਕੁੱਟ-ਕੁੱਟ ਕੇ ਆਸ਼ਕੀ ਦਾ ਭੂਤ ਉਤਾਰ ਦਿੰਦੇ ਨੇ। ਸੋ ਦੋਸਤੋ, ਕੀ ਕਹਿਣਾ ਚਾਹੋਗੇ ਤੁਸੀਂ ਇਸ ਵੀਡੀਓ ਦੇ ਬਾਰੇ? ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਵਿਆਹਾਂ ਦੇ ਵਿੱਚ ਰਿਵਾਜ ਤਾਂ ਬੜੇ ਹੁੰਦੇ ਨੇ, ਪਰ ਇਹੋ ਜਿਹਾ ਰਿਵਾਜ ਕਦੇ ਨਹੀਂ ਦੇਖਿਆ ਹੋਣਾ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਇੱਕ ਮੁੰਡਾ ਤੇ ਕੁੜੀ ਦਾ ਵਿਆਹ ਹੋ ਰਿਹਾ ਹੁੰਦਾ ਹੈ ਅਤੇ ਵਿਆਹ ਵਾਲੀ ਕੁੜੀ ਦੇ ਭਰਾ ਤੇ ਭਰਜਾਈ ਦੇ ਵੱਲੋਂ ਇੱਕ ਰਸਮ ਨਿਭਾਈ ਜਾਂਦੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਲਾਵਾਂ ਹੁੰਦੀਆਂ ਨੇ, ਉਸੇ ਤਰ੍ਹਾਂ ਹੀ ਪਾਣੀ ਦਾ ਛਿੱਟਾ ਦੇ ਕੇ ਉੱਪਰ ਦੀ ਚੱਕਰ ਲਗਾਏ ਜਾਂਦੇ ਨੇ। ਤਾਂ ਦੋਸਤੋ, ਕੀ ਕਹਿਣਾ ਚਾਹੋਗੇ ਤੁਸੀਂ ਇਸ ਵੀਡੀਓ ਦੇ ਬਾਰੇ? ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ।
ਇਸ ਵੀਡੀਓ ਦੇ ਵਿੱਚ ਨਾ ਤੁਸੀਂ ਵੇਖ ਸਕਦੇ ਹੋ ਵੀ ਜਦੋਂ ਇਸ ਭੈਣ ਦੀ ਡੋਲੀ ਤੁਰਦੀ ਹੈ ਤਾਂ ਤੁਸੀਂ ਉਸ ਦੇ ਭਰਾ ਨੂੰ ਵੀ ਦੇਖ ਸਕਦੇ ਹੋ ਵੀ ਆਪਣੀ ਭੈਣ ਨੂੰ ਰੋਂਦਿਆਂ ਦੇਖ ਕਿੰਨਾ ਇਮੋਸ਼ਨਲ ਹੋ ਜਾਂਦਾ ਹੈ, ਕਿਉਂਕਿ ਕੋਈ ਵੀ ਭਰਾ ਆਪਣੀ ਭੈਣ ਨੂੰ ਰੋਂਦਿਆਂ ਹੋਇਆਂ ਨਹੀਂ ਦੇਖ ਸਕਦਾ ਤੇ ਆਪਣੀ ਭੈਣ ਨੂੰ ਗਲ ਲਾ ਕੇ ਹੱਸਣ ਲੱਗ ਜਾਂਦਾ ਹੈ ਤੇ ਖੁਸ਼ੀ-ਖੁਸ਼ੀ ਵਿਦਾ ਕਰਦਾ ਹੈ। ਇਸ ਭੈਣ ਭਰਾ ਦੇ ਪਿਆਰ ਲਈ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ, ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ।